ਆ ਦੋਨੇ ਚੀਜ਼ਾਂ ਦੇ ਵਿੱਚ ਬੜੀ ਖਾਸ ਕਾਮਨ ਗੱਲ ਹੈ, ਇਹਨੂੰ ਬਾਲਣ ਲਈ ਜਿਹੜੀ ਬਾਲਣ ਦੀ ਲੋੜ ਹੁੰਦੀ ਆ, ਉਹ ਇਹਦੇ ਥੱਲੇ ਭਰਿਆ ਹੁੰਦਾ ਹੈ। ਪਰ type 1 ਡਾਇਬੀਟੀਜ਼ ਵਾਲੇ ਕੇਸਾਂ ਦੇ ਵਿੱਚ ਬਾਲਣ ਦੀ ਖਪਤ ਲਈ ਆਹ ਚੀਜ਼ ਬੜੀ ਜ਼ਰੂਰੀ ਹੁੰਦੀ ਆ, ਇਨਸੂਲਿਨ। ਕਿਸ ਤਰ੍ਹਾਂ? ਮੇਨ ਐਨਰਜੀ ਸੋਰਸ ਸਾਡਾ ਬਾਡੀ ਦਾ ਜਿਹੜਾ ਬਹੁ ਗਿਣਤੀ ਦਾ ਗਲੂਕੋਜ਼, ਪਰ type 1 ਡਾਇਬੀਟੀਜ਼ ਦੇ ਵਿੱਚ ਇਨਸੂਲਿਨ ਬਾਡੀ ਬਣਾ ਨਹੀਂ ਰਹੀ, ਤਾਂ ਐਨਰਜੀ ਗਲੂਕੋਜ਼ ਤੋਂ ਯੂਟੀਲਾਈਜ਼ ਨਹੀਂ ਕਰ ਪਾਉਂਦੀ, ਉਹਦੀ ਮਤਲਬ ਵਰਤੋਂ ਨਹੀਂ ਸਹੀ ਤਰੀਕੇ ਨਾਲ ਹੁੰਦੀ। ਦੂਜੇ ਨੰਬਰ ਤੇ ਮਸਲ ਮਾਸ ਤੇ ਪ੍ਰੋਟੀਨ ਆ, ਉਹ ਵੀ ਬਾਡੀ ਦੇ ਵਿੱਚ ਜਿਹੜਾ ਵਰਤਿਆ ਨਹੀਂ ਜਾਂਦਾ ਸਹੀ ਤਰੀਕੇ ਨਾਲ, ਪਿਸ਼ਾਬ ਰਾਹੀਂ ਬਾਹਰ ਨਿਕਲ ਜਾਂਦਾ। ਇਸੇ ਕਰਕੇ type 1 ਡਾਇਬੀਟੀਜ਼ ਦੇ ਕੇਸ ਆ ਜਿਹੜੇ ਸਕਿਨੀ ਜਾਂ ਕਹਿ ਸਕਦੇ ਆ ਆਪਾਂ ਪਤਲੇ ਹੁੰਦੇ ਆ। ਇਸੇ ਤਰ੍ਹਾਂ ਦਾ ਇੱਕ ਕੇਸ ਯੂਕੇ ਤੋਂ, ਇਹਦੇ ਤੇ ਡਿਪੈਂਡ ਭੈਣ ਮਨਪ੍ਰੀਤ ਨੇ weight gain ਲਈ ਡਾਈਟ ਪਲਾਨ ਲੈਣਾ ਸੀ, ਜਿਹੜਾ HbA1c 3 ਮਹੀਨੇ ਵਾਲੀ ਸ਼ੂਗਰ ਦਾ ਲੈਵਲ ਹੁੰਦਾ ਸੀ 10 ਦੇ ਆਸ-ਪਾਸ ਜਾਂ ਉੱਪਰ। ਡਾਈਟ ਪਲਾਨ ਲਿਆ ਮਾਰਚ ਦੇ ਵਿੱਚ, ਰਿਜ਼ਲਟ ਹੌਲੀ-ਹੌਲੀ ਆਉਂਦੇ ਹੁੰਦੇ ਆ, ਇੱਕਦਮ ਵੀ ਆ ਜਾਂਦੇ ਆ, ਪਰ ਮੇਨਟੇਨ ਹੋਣ ਤੇ ਸਾਰਾ ਲੈਵਲ ਬਿਨਾਂ ਦਵਾਈ ਦੇ ਟਾਈਮ ਲੱਗ ਜਾਂਦਾ। ਹੁਣ ਜਿਹੜਾ ਉਹਨਾਂ ਦਾ ਲੈਵਲ ਹੈ 7 ਦੇ ਆਸ-ਪਾਸ ਰਹਿੰਦਾ। ਮਤਲਬ ਚੰਗੀ ਖੁਰਾਕ, ਚੰਗੀ ਸੋਚ, ਸਟ੍ਰੈਸ ਰਹਿਤ ਲਾਈਫ, ਸਭ ਕੁਝ ਕਰ ਸਕਦੇ ਹੋ। ਤੁਸੀਂ ਵੀ ਕਿਸੇ ਹੈਲਥ ਇਸ਼ੂ ਜਾਂ ਜਨਰਲ ਵੈਲਨੈਸ ਲਈ ਪੇਡ ਡਾਈਟ ਪਲਾਨ ਲੈਣਾ, WhatsApp ਕਰ ਸਕਦੇ ਹੋ।